ਸਾਤਰੀਏ ਕਾਜੀ ਤੁਸੀਂ ਦੇਖ ਰਹੇ ਹੋ ਨਾਓ ਹਿੰਦੁਸਤਾਨ ਪੰਜਾਬ ਦੇ ਵਿੱਚ ਇੱਕ ਵੱਡੀ ਬੈਂਕ ਡਕੈਤੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਵਿੱਚ ਵੱਡੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ ਹੈ ਦਰਸਲ ਇੱਥੇ ਇੱਕ ਨਿੱਜੀ ਬੈਂਕ ਦੇ ਵਿੱਚ ਲੁਟੇਰਿਆਂ ਵੱਲੋਂ ਜਿਹੜੀ ਲੁੱਟ ਕੀਤੀ ਗਈ ਹੈ ਅਤੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਕਤ ਵਾਰਦਾਤ ਨੂੰ ਅੰਜਾਮ ਤਿੰਨ ਲੁਟੇਰਿਆਂ ਵੱਲੋਂ ਪਿਸਤੌਲ ਦੀ ਨੋਕ ਤੇ ਬੈਂਕ ਅੰਦਰ ਦਾਖਲ ਹੋ ਕੇ ਦਿੱਤਾ ਗਿਆ ਟਕਨਾ ਦੀ ਸੂਚਨਾ ਪਾ ਕੇ ਮੌਕੇ ਉੱਤੇ ਪਹੁੰਚੀ ਪੁਲਿਸ ਨੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ ਦੱਸਿਆ ਜਾ ਰਿਹਾ ਹੈ ਕਿ ਕਰੀਬ 40 ਲੱਖ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ ਇਹ ਬਤਾਉਣਾ ਨੇ ਕੁਝ ਗਲਤ ਕੀਤੀ ਜਦੋਂ ਜਿਨ੍ਹਾਂ ਨੇ ਵਾਰਦਾਤ ਕੀਤੀ ਉਸਲੇ ਮੌਜੂਦ ਸੇ ਉਹ ਸੇ ਬੈਂਕ ਤੇ ਮੌਜੂਦ ਸੇ ਉਹਨਾਂ ਕੋਲ ਹਥਿਆਰ ਉਸਲਾ ਸੀਗਾ ਫਸੌਲ ਦੇਖਿਆ ਉਹਨਾਂ ਦੇ ਹੱਥੇ ਫਸੌਲ ਦੇਖਿਆ ਕਿੰਨੇ ਬੰਦੇ ਸੀ ਕਿੰਨੇ ਲੋਕ ਸੀ 3 ਬੰਦੇ ਸੀ ਤੇ ਇਹ ਪਤਾ ਲੱਗਾ ਕਿ ਕਿੱਥੋਂ ਆਏ ਸੀ ਉਹ ਬਹੁਤ ਗੱਡੀ ਖੜੀ ਸੀ ਕਿਹੜੀ ਗੱਡੀ ਸੀ ਖਿਆਲ ਕੀਤਾ ਵੀ ਗੱਡੀ ਕਿਹੜੀ ਖੜੀ ਆ ਕਿਉਂ ਜਾਂਦੇ ਨੇ ਤਾਂ ਬੰਦਾ ਨੂੰ ਕੋਲੇ ਜਾਂਦਾ ਪਰ ਤੇ ਤੁਹਾਡਾ ਫੋਨ ਵਗੈਰਾ ਵੀ ਕੋਈ ਲੈ ਕੇ ਗਿਆ ਸੀ ਹਾਂਜੀ ਫਿਰ ਫੋਨ ਕਿੱਦਾਂ ਮਿਲਿਆ ਤੁਹਾਡਾ ਨੂੰ ਪੀਲੇ ਫੋਨ ਵਾਲੇ ਦਮਦਿੱਗ ਜਿਹੜਾ ਬੰਦਾ ਉਹ ਅੱਛਾ ਦੇ ਗਿਆ ਪੁਲਿਸ ਵਾਲੇ ਤੁਹਾਡਾ ਨੂੰ ਲੋਕੇਸ਼ਨ ਜਿੱਦਾਂ ਫੋਨ ਚ ਫਿਰਦੇ ਉਹਨਾਂ ਨੇ ਜੀ ਜੀ ਸਾਹਿਬ ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਦੇ ਤੁਸੀਂ ਆਏ ਹੋ ਅੱਜ ਸਾਨੂੰ ਤਕਰੀਬਨ ਸਵਾ 3 ਵਜੇ ਇਨਫੋਰਮੇਸ਼ਨ ਆਈ ਹੈ ਕਿ ਪੈਸੇ ਉਹਨੇ ਟਿਹਾਰਨਾ ਚਟਾ ਦੇ ਐਚਪੀਸੀ ਬੈਂਕ ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ ਤੇ ਬੜੀ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਚਿੱਟੇ ਰੰਗੀ ਟੁੰਡੀ ਵਰਨਾ ਗੱਡੀ 'ਚ ਨਿਕਲ ਗਏ ਆ ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆ ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵਕਤ-ਵਕਤ ਟੀਮ ਬਣਾ ਕੇ ਜਿਹੜਾ ਕੇਸ ਛੇਤੀ ਛੇਤੀ ਟ੍ਰੇਸ ਕਰ ਲਾਗੇ ਐਸਐਸਪੀ ਸਾਹਿਬ ਦੱਸਿਆ ਇਹਨਾਂ ਨੇ ਕਿੰਨੀ ਕਮਾਉਂਡ ਗਈ ਹੈ ਅੰਦਰੋਂ ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ ਕੁਝ ਵੀ ਕੁਝ ਵੀ ਦੱਸਿਆ ਹੋਵੇਗਾ ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਸਰ ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ ਤਿੰਨ ਬੰਦਿਆਂ ਦਾ ਹੈਗਾ ਜੀ ਕੀ ਚੀ ਚਾਹੀ ਸੀ ਜੀ ਉਹ ਇੱਕ ਚਿੱਟੇ ਰੰਗ ਦੀ ਹੁੰਡੇਈ ਵਰਨਾ ਗੱਡੀ ਦੇ ਵਿੱਚ ਆਈ ਐਸਐਸਬਾਤ ਹਥਿਆਰ ਕੀ ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ ਦੱਸਿਆ ਇਹਨਾਂ ਨੇ ਕੁਝ ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ ਐ ਵੀਡੀਓ ਜਿਹੜਾ ਚੈੱਕ ਕੀਤਾ ਸੈਕਿਉਰਿਟੀ ਗਾਰਡ ਸੀ। ਅੱਛਾ ਜੀ, ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ? ਕੋਈ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ? ਬਿਲਕੁਲ ਜਿਹੜਾ ਇਹ ਤਿੰਨ ਕਾਪਕੋਸ਼ ਆਏ ਸੀ ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਈ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ। ਤੇ ਉਹਨਾਂ ਦਾ ਜਿਹੜਾ ਰੂਟ ਜਿਹੜੇ ਰੂਟ ਤੋਂ ਭੱਜੇ ਉਹਨੂੰ ਅਸੀਂ ਟ੍ਰੇਸ ਕਰ ਰਹੇ ਹਾਂ। ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ? ਆ ਮਿਕਸ ਹੈਗਾ ਹਜੇ। ਤੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਆਸੀਂ ਤੁਹਾਡੇ ਨਾਲ ਸਾਰੀ ਡੀਟੇਲ ਸ਼ੇਅਰ ਕਰ ਰਹੇ ਹਾਂ ਐਸਐਸਪੀ ਸਾਹਿਬ ਕਾਫੀ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਕਿੰਨੀ ਕਮਾਉਂਡ ਗਈ ਆ ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ ਮਤਲਬ ਕੁਝ ਹੋਏ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ ਲੱਖਾਂ ਚ ਗਏ ਕੁਝ ਹੋ ਸਕਦਾ ਲੱਖ ਰੁਪਏ ਚ ਗਏ ਜੀ ਲੱਖ ਰੁਪਏ ਚ ਗਏ ਸਰ ਤਿੰਨੇ ਘੰਟੇ ਟਾਈਮ ਸੇ ਕੋਈ ਟਾਈਮ ਤਾਂ ਪਤਾ ਲੱਗਿਆ ਸਵਾ 3 ਵਜੇ ਦੇ ਲੱਗੀ ਬੈਂਕ ਚ ਬਣੀ ਐਸਐਸਪੀ ਸਾਹਿਬ ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾ ਬਿਲਕੁਲ ਵਾਰਦਾ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟ੍ਰੇਸ ਕਰ ਲਾਂਗੇ ਪਿਛਲੇ ਵੀ ਜਿੰਨੇ سنگੀਨ ਜਦ ਸਾਡੀ ਚੁਰਮ ਹੋਇਆ ਜ਼ਿਲ੍ਹੇ ਚ ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਹਨ ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟ੍ਰੇਸ ਕਰ ਲਿਆ ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ ਤਾਂ ਕੀ ਲੱਗਾ ਤੁਹਾਨੂੰ ਕਾਰਨ ਨਾਕਾ ਅਚਨਚੇਤ ਲਾਇਆ ਜਾਂਦਾ ਜੀ ਹਮੇਸ਼ਾ ਨਹੀਂ ਹੁੰਦਾ ਜਦੋਂ ਸਾਨੂੰ ਲੋਡ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਡੋਟਰ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ ਬਿਲਕੁਲ ਜੀ ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀ ਸਾਰੀ ਪੁਲਿਸ ਫੋਰਸ ਪਾਰਟੀਆਂ ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ ਇਮੀਡੀਏਟਲੀ ਅਸੀਂ ਛੇਤੀ